ਹਾਂਜੀ ਫਰੈਂਡ, PSSSB board ਵੱਲੋਂ ਦੋ ਐਡਵਰਟਾਈਜ਼ਮੈਂਟ ਦੀਆਂ OMR sheets ਪਾ ਦਿੱਤੀਆਂ ਗਈਆਂ ਨੇ ਜੀ, ਐਡਵਰਟਾਈਜ਼ਮੈਂਟ ਨੰਬਰ 10 ਆਫ 2023 ਅਤੇ ਐਡਵਰਟਾਈਜ਼ਮੈਂਟ ਨੰਬਰ 6 ਆਫ 2023। ਸਾਰਿਆਂ ਨੂੰ ਯਾਦ ਹੋਏਗਾ, 28/1/24 ਨੂੰ ਪੇਪਰ ਹੋਇਆ ਸੀ ਐਡਵਰਟਾਈਜ਼ਮੈਂਟ ਨੰਬਰ 6 2023 ਸੀਨੀਅਰ ਅਸਿਸਟੈਂਟ ਦਾ। ਉਹਨਾਂ ਦੀਆਂ OMR sheets ਵੀ ਫਾਈਨਲ ਆਨਸਰ ਕੀ ਹੈ ਜਿਹੜੀ ਉਹ ਜਲਦ ਆਉਣ ਵਾਲੀ ਹੈ। ਤਾਂ ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। OMR sheet download ਕਰਨ ਲਈ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਪਹਿਲਾਂ ਆਪਾਂ ਦੇਖਦੇ ਹਾਂ ਜੀ ਐਡਵਰਟਾਈਜ਼ਮੈਂਟ ਨੰਬਰ 10 ਆਫ 2023 ਨਹੀਂ, ਠੀਕ ਹੈ ਜੀ। ਇਹ ਵਾਲਾ ਲਿੰਕ ਹੈ ਜਿਹੜਾ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਤੁਸੀਂ ਫੋਲੋ ਕਰਕੇ ਰੱਖਣੇ ਹੈ, ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ, ਠੀਕ ਹੈ ਜੀ। Junior Engineer Civil, Public Health ਤੇ ਇਲੈਕਟ੍ਰੀਕਲ, ਇਹਨਾਂ ਦੀਆਂ OMR sheet ਹੈ ਜਿਹੜੀਆਂ ਉਹ ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ। ਰੀਟਰਾਈਵ your OMR sheets ਤੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਸਾਰੀ ਡਿਟੇਲ ਹੈ ਜਿਹੜੀ ਭਰ ਦੇਣੀ ਹੈ ਤੁਸੀਂ। PDF file Telegram channel ਤੇ ਪ੍ਰੋਵਾਈਡ ਕਰਾ ਦਿੰਦੇ ਹੁੰਦੇ ਆ, ਉਹਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਠੀਕ ਹੈ ਜੀ। ਰੋਲ ਨੰਬਰ ਐਂਟਰ ਕਰਨਾ ਹੈ, ਡੇਟ ਆਫ ਬਰਥ ਐਂਟਰ ਕਰਨੀ ਹੈ ਤੇ ਰੀਟਰਾਈਵ OMR answer sheet ਤੇ ਕਲਿੱਕ ਕਰ ਦੇਣਾ। ਇਸੇ ਤਰ੍ਹਾਂ ਹੀ ਹੈ ਜਿਹੜਾ ਤੁਸੀਂ ਦੂਸਰਾ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਆਪਣਾ ਚੈਨਲ ਹੈ ਜੀ ਨਵਾਂ, ਟੇਸਟ ਐਂਡ ਟਰੈਵਲ, ਉਹ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਰੱਖਣਾ ਜੀ, ਕਿਉਂਕਿ ਨਵੀਆਂ ਨਵੀਆਂ ਰੈਸਪੀਜ਼ ਜਿਹੜੀਆਂ ਹੋ ਸਕਦਾ ਆਪਾਂ ਉਸੇ ਚੈਨਲ ਤੇ ਤੁਹਾਨੂੰ ਪ੍ਰੋਵਾਈਡ ਕਰਾਇਆ ਜਾ ਕਰਾਂਗੇ। ਤੇ ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਰੱਖਣਾ ਹੈ, ਠੀਕ ਹੈ ਜੀ। ਦੇਖੋ, 6 ਆਫ 2023 ਵਾਲੇ ਲਿੰਕ ਤੇ ਕਲਿੱਕ ਕਰੋਗੇ, ਇਹ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜਾਣਗੇ ਦੋਨੇ ਦੇ ਦੋਨੇ। ਇਸੇ ਤਰ੍ਹਾਂ ਹੀ ਇਹਦੇ ਤੇ ਵੀ ਰੀਟਰਾਈਵ OMR sheet ਤੇ ਕਲਿੱਕ ਕਰਨਾ ਤੁਸੀਂ, ਸੇਮ ਹੀ ਹੈ ਜੀ, ਬਸ ਲਿੰਕ ਧਿਆਨ ਨਾਲ ਕਲਿੱਕ ਕਰਿਓ ਕਿਹੜੇ ਲਿੰਕ ਤੇ ਕਲਿੱਕ ਕਰਨਾ। ਜੇਕਰ ਐਡਵਰਟਾਈਜ਼ਮੈਂਟ ਨੰਬਰ 6 ਵਾਲੀ ਤੁਸੀਂ OMR sheet download ਕਰਨੀ ਹੈ ਤਾਂ 6 ਵਾਲੇ ਲਿੰਕ ਤੇ ਕਲਿੱਕ ਕਰਨਾ, ਤੇ ਜੇ 10 ਵਾਲੀ ਡਾਊਨਲੋਡ ਕਰਨੀ ਹੈ ਤਾਂ 10 ਵਾਲੇ ਲਿੰਕ ਤੇ, ਠੀਕ ਹੈ ਜੀ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਕਰ ਦਿਓ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, bye bye.